ਤੇ ਲਓ ਜੀ, ਅੱਜ ਆਪਾਂ ਸ਼ੇਅਰ ਕਰਾਂਗੇ ਇਸ ਵੀਡੀਓ ਦੇ ਵਿੱਚ ਸ਼ਾਮ ਦੇ ਕੰਮਕਾਰ ਤੇ ਨਾਲੇ ਕਰਾਂਗੇ ਅਰਬੀ ਦੀ ਸਬਜ਼ੀ ਦੀ ਰੈਸਿਪੀ। ਜਿਨ੍ਹਾਂ ਨੂੰ ਬਣਾਉਣੀ ਆਉਂਦੀ ਹੈ ਬਹੁਤ ਵਧੀਆ, ਤੇ ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ ਉਹ ਸਿੱਖ ਲਓ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? I hope ਸੋ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਸ਼ਾਮ ਨੂੰ ਗੁਰਦੁਆਰਾ ਸਾਹਿਬ ਤੋਂ ਆਣ ਕੇ ਸਿੱਧਾ ਮੈਂ ਆ ਗਈ ਹਾਂ ਰਸੋਈ ਦੇ ਵਿੱਚ, ਤੇ ਇੱਥੇ ਮੈਂ ਸਬਜ਼ੀ ਆਪਣੀ ਅਰਬੀ ਦੀ ਜਿਹੜੀ ਸੀ ਚੰਗੀ ਤਰ੍ਹਾਂ ਨਾਲ ਛਿੱਲ ਕੇ, ਕੱਟ ਕੇ ਤੇ ਚੰਗੀ ਤਰ੍ਹਾਂ ਪੰਜ ਸੱਤ ਪਾਣੀਆਂ 'ਚ ਧੋ ਕੇ ਛਾਨਣੀ ਦੇ ਵਿੱਚ ਪਾ ਕੇ ਸੁੱਕਣੇ ਰੱਖ ਗਈ ਸੀ, ਤੇ ਹੁਣ ਆਪਣੇ ਆਂਦਿਆਂ ਨੂੰ ਸੁੱਕ ਚੁੱਕੀ ਹੈ। ਤੇ ਉਸ ਤੋਂ ਬਾਅਦ ਮੈਂ ਇੱਥੇ ਤੜਕਾ ਕੱਟ ਲਿਆ, ਟਮਾਟਰ, ਪਿਆਜ਼, ਹਰੀਆਂ ਮਿਰਚਾਂ ਤੇ ਅਦਰਕ ਦਾ ਇੱਕ ਛੋਟਾ ਟੁਕੜਾ ਲਿਆ ਸੀ। ਤੇ ਲਓ ਜੀ, ਸਾਰੀਆਂ ਚੀਜ਼ਾਂ ਆਪਣੀਆਂ ਕੱਟੀਆਂ ਗਈਆਂ ਨੇ ਤੇ ਇੱਥੇ ਅਰਬੀ ਵੀ ਸੁੱਕ ਕੇ ਹੋ ਗਈ ਹੈ ਤਿਆਰ। ਤੇ ਉਸ ਤੋਂ ਬਾਅਦ ਆਪਾਂ ਲਈ ਇੱਕ ਕੜਾਹੀ ਬਹੁਤ ਹੀ ਪੁਰਾਣੀ ਜੀ, ਤੇ ਉਸ ਤੋਂ ਬਾਅਦ ਇਹਦੇ 'ਚ ਪਾਇਆ ਤੇਲ। ਤੇਲ ਨੂੰ ਚੰਗੀ ਤਰ੍ਹਾਂ ਨਾਲ ਸਾੜ ਲਿਆ, ਯਾਨੀ ਕਿ ਗਰਮ ਹੋਣ ਦਿੱਤਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਕੱਟਿਆ ਹੋਇਆ ਤੜਕਾ ਉਹ ਪਾ ਦਿੱਤਾ, ਤੇ ਲੂਣ, ਮਿਰਚ, ਹਲਦੀ ਪਾ ਕੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇੱਕ ਮੈਗੀ ਮਸਾਲਾ। ਮੈਗੀ ਮਸਾਲੇ ਦਾ ਬਹੁਤ ਵਧੀਆ ਟੇਸਟ ਆਉਂਦਾ ਇਹਦੇ 'ਚ। ਤੇ ਲਓ ਜੀ, ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਭੁੰਨ ਲਵਾਂਗੇ, ਦੋ ਤੋਂ ਤਿੰਨ ਮਿੰਟ ਲੱਗਣਗੇ, ਭੁੱਜ ਜਾਏਗਾ ਜਦੋਂ ਆਪਣਾ ਮਸਾਲਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਅਰਬੀ ਰੱਖੀ ਹੋਈ ਹੈ ਕੱਟ ਧੋ ਕੇ ਸਾਰੀ ਸਵਾਰ ਸਵੂਰ ਕੇ ਉਹ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਮਿਕਸ। ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਲਈ ਢੱਕ ਦੇਵਾਂਗੇ ਤੇ ਵਿੱਚ ਵਿੱਚ ਆਪਾਂ ਇਹਨੂੰ ਦੇਖਦੇ ਰਵਾਂਗੇ ਤੇ ਵੀ ਥੱਲੇ ਨਾ ਲੱਗ ਜੇ। ਤੇ ਉਸ ਤੋਂ ਬਾਅਦ ਮੈਂ ਜਿਹੜੇ ਹੋਰ ਕੰਮ ਕਾਰ ਕਰਨੇ ਸੀ ਉਹ ਕੀਤੇ। ਸਭ ਤੋਂ ਪਹਿਲਾਂ ਦੁੱਧ ਦੱਧ ਦਾ ਕੰਮ ਹੋ ਜਾਂਦਾ ਇਸ ਟਾਈਮ। ਦੁੱਧ ਜਿਹੜਾ ਸੀ ਆਪਾਂ ਰਾਤ ਨੂੰ ਗਰਮ ਕਰਕੇ ਰੱਖ ਲਈਦਾ ਫਰਿੱਜ 'ਚ, ਤੇ ਸਵੇਰੇ ਸਾਰਾ ਵਰਤ ਵੁਰਤ ਕੇ ਉਸ ਤੋਂ ਬਾਅਦ ਜਿਹੜੀ ਮਲਾਈ ਹੁੰਦੀ ਹੈ ਉਹ ਇਕੱਠੀ ਕਰਕੇ ਲਾ ਲਈਦੀ ਹੈ। ਤੇ ਇੱਥੇ ਮੈਂ ਸਾਰੀ ਮਲਾਈ ਇਕੱਠੀ ਕਰਕੇ ਰੱਖ ਲਈ ਹੈ ਕੌਲੀ ਦੇ ਵਿੱਚ, ਤੇ ਜਿਹੜੀ ਵੀ ਮਲਾਈ ਹੁੰਦੀ ਹੈ ਇੱਕ ਹਫ਼ਤੇ ਦੀ ਤੇ ਜਾਂ ਚਾਰ ਪੰਜ ਦਿਨਾਂ ਦੀ, ਉਹ ਇਕੱਠੀ ਕਰਕੇ ਮੱਖਣ ਮੁੱਖਣ ਬਣਾ ਲਈਦਾ ਤੇ ਫਿਰ ਉਸ ਤੋਂ ਬਾਅਦ ਘਿਓ ਕੱਢ ਲਈਦਾ। ਇੱਥੇ ਮਲਾਈ ਜਿਹੜੀ ਸੀ ਫਿਰ ਮੈਂ ਫਰਿੱਜ 'ਚ ਰੱਖ ਦੂੰਗੀ, ਤੇ ਉਸ ਤੋਂ ਬਾਅਦ ਜਿਹੜਾ ਇਹ ਦੁੱਧ ਬਚਦਾ ਜਾਂ ਤਾਂ ਜੇ ਜ਼ਿਆਦਾ ਹੋਵੇ ਤਾਂ ਫਿਰ ਆਪਾਂ ਦਹੀਂ ਲਈ ਵੀ ਰੱਖ ਲੈਂਦੇ ਹਾਂ, ਤੇ ਬਾਕੀ ਆਪਾਂ ਜਿਹੜੇ ਰੱਖੇ ਹੋਏ ਨੇ ਦਰਵੇਸ਼ ਉਹਨਾਂ ਨੂੰ ਪਾਈਦਾ, ਕਿਉਂਕਿ ਉਹ ਵੀ ਸ਼ਾਮ ਨੂੰ ਆਪਣੀ ਉਡੀਕ ਕਰਦੇ ਹੁੰਦੇ ਨੇ ਦੁੱਧ ਦੱਧ ਪੀਣ ਦੀ। ਤੇ ਸੱਚ ਆਣ ਕੇ ਆਪਾਂ ਗੁਰਦੁਆਰਾ ਸਾਹਿਬ ਤੋਂ ਇੱਕ ਕੰਮ ਹੋਰ ਕੀਤਾ ਸੀ, ਫਰਿੱਜ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਜੰਮੀ ਪਈ ਸੀ, ਉਹ ਮੈਂ ਤੇ ਸਰਦਾਰ ਜੀ ਨੇ ਫਿਰ ਕੱਢੀ ਸਾਰੀ ਤੇ ਫਰਿੱਜ ਇੱਕ ਵਾਰ ਕਲੀਨ ਕੀਤੀ ਸਾਰੀ ਉੱਪਰੋਂ ਜਿਹੜਾ ਬਰਫ਼ ਵਾਲਾ ਖਾਨਾ ਸੀ। ਤੇ ਲਓ ਜੀ, ਵਿੱਚ ਵਿੱਚ ਆਪਾਂ ਸਬਜ਼ੀ ਵੀ ਚੈੱਕ ਕਰੀ ਜਾ ਰਹੇ ਵੀ ਕਿਤੇ ਥੱਲੇ ਨਾ ਲੱਗ ਜੇ। ਤੇ ਲਓ ਜੀ, ਉਸ ਤੋਂ ਬਾਅਦ ਸਾਰਾ ਛਾਨਣਾ ਮੈਂ ਕੀਤਾ ਖਾਲੀ, ਜਿਹੜੀਆਂ ਜਿਹੜੀਆਂ ਚੀਜ਼ਾਂ ਜਿੱਥੇ ਰੱਖਣ ਵਾਲੀਆਂ ਸੀ, ਜਿਹੜੇ ਭਾਂਡੇ ਉੱਥੇ ਉੱਥੇ ਰੱਖੇ। ਤੇ ਇੱਥੇ ਜਸਨੂਰ ਜਿਹੜਾ ਬਹੁਤ ਗੱਲਾਂ ਗੁੱਲਾਂ ਸੁਣਾਉਂਦਾ ਰਹਿੰਦਾ ਮੈਨੂੰ ਨਾਲ ਦੀ ਨਾਲ, ਵੀਡੀਓ ਕਲਿੱਪਸ ਉਹੀ ਬਣਾਉਂਦਾ ਤੇ ਉਹ ਬਣਾ ਰਿਹਾ ਸੀ ਤੇ ਨਾਲ ਨਾਲ ਮੈਨੂੰ ਬਹੁਤ ਗੱਲਾਂ ਸੁਣਾ ਰਿਹਾ ਸੀ। ਮੰਮਾ ਆਹ, ਮੰਮਾ ਉਹ, ਆਪਣੀਆਂ ਸਕੂਲ ਦੀਆਂ ਗੱਲਾਂ ਇਸ ਟਾਈਮ ਲੈ ਕੇ ਬੈਠ ਜਾਂਦਾ ਜਾਂ ਆਪਣੇ ਯਾਰਾਂ ਦੋਸਤਾਂ ਦੀਆਂ ਜਾਂ ਕੁਛ ਵੀ ਇਸ ਟਾਈਮ ਸੁਣਾਉਂਦਾ ਰਹਿੰਦਾ ਮੈਨੂੰ, ਤੇ ਮੈਂ ਸੁਣਦੀ ਰਹਿੰਦੀ ਹਾਂ। ਫਿਰ ਮੈਨੂੰ ਕਈ ਵਾਰ ਕਹਿੰਦਾ, ਸੁਣ ਵੀ ਰਹੇ ਹੋ? ਮੈਂ ਕਿਹਾ ਹਾਂ, ਸੁਣ ਰਹੀ ਹਾਂ। ਫਿਰ ਉਸ ਤੋਂ ਬਾਅਦ ਆਪਾਂ ਸਾਰਾ ਛਾਨਣਾ ਕਰਤਾ ਖਾਲੀ, ਤੇ ਫਿਰ ਜਿਹੜੇ ਭਾਂਡੇ ਭੁੰਡੇ ਸੀ ਉਹ ਮਾਂਜਣੇ ਸ਼ੁਰੂ ਕੀਤੇ। ਤੇ ਸੁੱਖ ਨਾਲ ਭਾਂਡੇ ਤਾਂ ਤੁਹਾਨੂੰ ਪਤਾ ਵਸਦੇ ਘਰਾਂ ਦੇ ਵਿੱਚ ਮੁੱਕਦੇ ਹੀ ਨਹੀਂ, ਤੇ ਕਦੀ ਦੁੱਧ ਵਾਲੇ, ਕਦੀ ਚਾਹ ਵਾਲੇ, ਕਦੀ ਰੋਟੀ ਵਾਲੇ, ਐਵੇਂ ਚੱਲਦੇ ਰਹਿੰਦੇ ਨੇ। ਤੇ ਮੇਰੇ ਤੇ ਖਾਸ ਕਰ ਜ਼ਿਆਦਾ ਹੀ ਹੋ ਜਾਂਦੇ ਨੇ। ਮੈਂ ਤਾਂ ਮਾੜਾ ਜਿਹਾ ਵੀ ਕਿਸੇ ਚੀਜ਼ 'ਚ ਕੁਛ ਵੀ ਕੀਤਾ ਹੋਵੇ ਤਾਂ ਉਹ ਵੀ ਮੈਂ ਰੱਖ ਦਿੰਦੀ ਹਾਂ ਮਾਂਜਣੇ। ਤੇ ਲਓ ਜੀ, ਇੱਥੇ ਸਬਜ਼ੀ ਸੁਬਜ਼ੀ ਵਾਲੇ ਸਾਰੇ ਭਾਂਡੇ ਸੀਗੇ ਆਪਣੇ, ਚਾਹ ਚੂਹ ਵਾਲੇ ਇੱਕ ਦੋ ਭਾਂਡਾ ਸੀ, ਬਾਕੀ ਮੈਂ ਮਾਂਜ ਗਈ ਸੀ ਜਦੋਂ ਗੁਰਦੁਆਰਾ ਸਾਹਿਬ ਗਈ ਹਾਂ। ਤੇ ਸਾਰੇ ਆਪਾਂ ਕਲੀਨ ਕਲੂਨ ਕਰਕੇ ਰੱਖ ਲਏ ਸੀ, ਕਿਉਂਕਿ ਇਸ ਟਾਈਮ ਨਾ ਕੰਮ ਕੁੰਮ ਦੁੱਧ ਦੱਧ ਦਾ ਜ਼ਿਆਦਾ ਹੋ ਜਾਂਦਾ। ਜਿਵੇਂ ਸਾਰੇ ਭਾਂਡੇ ਭੁੰਡੇ ਖਾਲੀ ਕਰਨੇ ਹੁੰਦੇ ਨੇ, ਮੈਂ ਦਹੀਂ ਵਾਲੇ ਭਾਂਡੇ ਖਾਲੀ ਕਰਨੇ ਹੁੰਦੇ ਨੇ, ਤੇ ਕੋਈ ਵੀ ਜਿਵੇਂ ਬਰਤਨ ਹੁੰਦੇ ਨੇ ਜਿਹੜੇ ਮਲਾਈ ਮਲੂਈ ਵਾਲੇ, ਜਾਂ ਇੱਕ ਮਲਾਈ ਇੱਕ 'ਚ ਕਰਨੀ ਹੁੰਦੀ ਹੈ।
ਅਤੇ ਇਸ ਕਰਕੇ ਬਰਤਨ ਕਾਫੀ ਜ਼ਿਆਦਾ ਹੋ ਜਾਂਦੇ ਨੇ। ਅਤੇ ਇਸ ਟਾਈਮ ਸਾਰੇ ਬਰਤਨ ਪਹਿਲਾਂ ਵੀ ਇੱਕ ਵਾਰ ਮੈਂ ਜਦੋਂ ਧੋ ਗਈ ਸੀ ਅਤੇ ਵਾਰ-ਵਾਰ ਸ਼ਾਮ ਟਾਈਮ 'ਤੇ ਕਾਫੀ ਹੋ ਜਾਂਦੇ ਨੇ। ਅਤੇ ਉਸ ਤੋਂ ਬਾਅਦ ਰੋਟੀ ਪਾਣੀ ਵਾਲੇ ਵੀ ਹੋ ਜਾਣੇ ਨੇ, ਉਹ ਵੀ ਆਪਾਂ ਕਰ ਦਾਂਗੇ ਕਲੀਨ। ਅਤੇ ਨਾਲੋਂ ਨਾਲ ਆਪਾਂ ਫਿਰ ਛਾਨਣੇ 'ਚ ਲਾਈ ਜਾਂਦੇ ਹੁੰਦੇ ਹਾਂ, ਜਦੋਂ ਸੁੱਕ ਜਾਂਦੇ ਨੇ ਫਿਰ ਆਪਾਂ ਇਹਨਾਂ ਦੀਆਂ ਜਗ੍ਹਾ 'ਤੇ ਇਹਨਾਂ ਨੂੰ ਰੱਖ ਦਿੰਦੇ ਹੁੰਦੇ ਹਾਂ। ਅਤੇ ਜਸਨੂਰ ਵੀ ਇੱਥੇ ਕਮੈਂਟਰੀ ਚੱਲਦੀ ਰਹਿੰਦੀ ਹੁੰਦੀ ਹੈ, ਮੰਮਾ ਆਹ ਹੋ ਗਿਆ, ਮੰਮਾ ਉਹ ਹੋ ਗਿਆ। ਅਤੇ ਉਸ ਤੋਂ ਬਾਅਦ ਆਪਾਂ ਆਟਾ ਊਟਾ ਵੀ ਗੁੰਨਣਾ ਸੀ, ਆਟਾ ਗੁੰਨ ਕੇ ਮੈਂ ਇੱਕ ਸਾਈਡ 'ਤੇ ਰੱਖ ਲਿਆ। ਅਤੇ ਸਰਦਾਰ ਜੀ ਇੱਥੇ ਗੇੜੇ ਮਾਰ ਰਹੇ ਸੀ ਵਾਰ-ਵਾਰ, ਕਿਉਂਕਿ ਉਹਨਾਂ ਨੂੰ ਚਾਹੀਦੀ ਅਰਬੀ, ਉਹਨਾਂ ਦੀ ਫੇਵਰੇਟ ਸਬਜ਼ੀ ਹੈ। ਅਤੇ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਦੋ ਤਿੰਨ ਵਾਰ ਸਬਜ਼ੀ ਨੂੰ ਗੇੜੇ ਦੇ ਜਾਣੇ ਨੇ। ਉਹ ਬਸ ਦੇਖ ਰਹੇ ਸੀ ਵੀ ਕਦੋਂ ਬਣੇ, ਵਾਰ-ਵਾਰ ਆਣ ਕੇ ਪੁੱਛ ਰਹੇ ਸੀ ਬਣ ਗਈ, ਬਣ ਗਈ। ਅਤੇ ਜਦੋਂ ਹੀ ਸਬਜ਼ੀ ਬਣ ਜਾਣੀ ਹੈ, ਨਾਲ ਦੀ ਨਾਲ ਉਹਨਾਂ ਨੇ ਆਪਣੀ ਕੌਲੀ ਚੱਕਣੀ ਹੈ ਅਤੇ ਦੋ ਤਿੰਨ ਵਾਰ ਉਹਨਾਂ ਨੇ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਹੀ ਟੇਸਟ ਕਰ ਲੈਣੀ ਹੈ। ਅਤੇ ਬਾਹਰ ਬਹੁਤ ਸੋਹਣਾ ਜਿਹਾ ਮੌਸਮ ਹੋਇਆ ਪਿਆ ਸੀ, ਠੰਡਾ ਠੰਡਾ, ਕਾਫੀ ਮੀਂਹ ਪਈ ਜਾ ਰਿਹਾ ਸੀ ਬਾਹਰ। ਅਤੇ ਦਰਵੇਸ਼ ਆਪਣੇ ਦੇਖ ਰਹੇ ਸੀ, ਉਹਨਾਂ ਨੂੰ ਵੀ ਲੱਗ ਚੁੱਕੀ ਹੈ ਭੁੱਖ। ਅਤੇ ਅੰਦਰਲੇ ਕੰਮ ਕੁੰਮ ਨਿਬੇੜ ਕੇ ਉਸ ਤੋਂ ਬਾਅਦ ਇਹਨਾਂ ਦਰਵੇਸ਼ਾਂ ਨੂੰ ਪਾਇਆ ਆਪਾਂ ਦੁੱਧ। ਅਤੇ ਕਾਫੀ ਸਾਰੀਆਂ ਵੀਡੀਓਜ਼ 'ਚ ਮੈਂ ਦੱਸਿਆ ਹੋਇਆ, ਜਿਵੇਂ ਕਿ ਸਿਰਫ ਆਪਾਂ ਇੱਕ ਰੱਖਿਆ ਹੋਇਆ ਬੁਜ਼ੋ, ਬਾਕੀ ਜਿਹੜੇ ਦੋ ਤਿੰਨ ਨੇ ਉਹ ਬਾਹਰਲੇ ਨੇ, ਬਾਹਰ ਹੀ ਰਹਿੰਦੇ ਨੇ। ਅਤੇ ਇੱਕ ਹੋਰ ਇਹਨਾਂ ਨੂੰ ਵੀ ਸਰਦਾਰ ਜੀ ਨੇ ਲਿਆ ਕੇ ਪਟਾ ਪਾਤਾ। ਇਹ ਹੈਗਾ ਅਵਾਰਾ ਹੀ ਹੈ, ਪਰ ਇਹ ਰਹਿੰਦਾ ਆਪਣੇ ਘਰ ਕੋਲ ਹੀ ਹੈ ਅਤੇ ਅੰਦਰ ਵੀ ਆ ਜਾਂਦਾ। ਅਤੇ ਇਹਨੂੰ ਵੀ ਆਪਾਂ ਰੋਟੀ ਪਾਣੀ ਪਾ ਦਿੰਦੇ ਹਾਂ ਅਤੇ ਬਹੁਤ ਕਰਨ ਲੱਗ ਗਿਆ। ਅਤੇ ਉਸ ਤੋਂ ਬਾਅਦ ਆਪਾਂ ਦਰਵੇਸ਼ਾਂ ਨੂੰ ਪਾ ਕੇ ਦੁੱਧ, ਫਿਰ ਆ ਗਏ ਸੀ ਅੰਦਰ। ਫਿਰ ਜਿਹੜੇ ਇੱਕ ਦੋ ਭਾਂਡੇ ਸੀ ਉਹ ਵੀ ਕਲੀਨ ਕਰ ਲਏ ਸੀ। ਅਤੇ ਉਸ ਤੋਂ ਬਾਅਦ ਦੁੱਧ ਰੱਖਤਾ ਸੀ ਆਪਾਂ ਗਰਮ। ਅਤੇ ਫਿਰ ਆਇਆ ਜਸਨੂਰ ਰਸੋਈ ਦੇ ਵਿੱਚ। ਅਰਬੀ ਉਹਨੂੰ ਬਿਲਕੁਲ ਪਸੰਦ ਨਹੀਂ, ਉਹਦੇ ਪਾਪਾ ਦੀ ਫੇਵਰੇਟ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਦੋਨਾਂ ਨੂੰ ਮੈਂ ਕਿਹੜੀ ਇਹੋ ਜਿਹੀ ਚੀਜ਼ ਬਣਾ ਕੇ ਖਵਾਵਾਂ ਜਿਹੜੀ ਇਕੱਠੀ ਖਾ ਲੈਣ। ਬਸ ਇੱਕ ਸਿਓ ਭਾਜੀ ਦੀ ਸਬਜ਼ੀ ਹੈ ਜਾਂ ਗੋਭੀ ਦੀ ਸਬਜ਼ੀ ਹੈ, ਜਿਹੜੇ ਦੋਨੇ ਪਿਓ ਪੁੱਤਰਾਂ ਦੀ ਫੇਵਰੇਟ ਹੈ। ਬਸ ਮੈਨੂੰ ਲੱਗਦਾ ਵੀ ਮੈਂ ਉਹੀ ਬਣਾ ਕੇ ਰੱਖਦਾ ਕਰਾਂ। ਕਈ ਵਾਰ ਤਾਂ ਮੈਨੂੰ ਗੁੱਸਾ ਹੀ ਚੜ੍ਹ ਜਾਂਦਾ, ਮੈਂ ਕਹਿੰਦੀ ਹੁੰਦੀ ਹਾਂ ਵੀ ਉਹੀ ਬਣਾ ਕੇ ਰੱਖ ਦਿੰਦੀ ਹਾਂ, ਰੋਜ਼ ਰੋਜ਼ ਉਹੀ ਖਾਇਆ ਕਰੋ ਤੁਸੀਂ। ਕਹਿੰਦੇ ਹਾਂ ਬਣਾ ਦਿਆ ਕਰੋ। ਅਤੇ ਉਸ ਤੋਂ ਬਾਅਦ ਜਸਨੂਰ ਨੇ ਇੱਥੇ ਆਪਣੀ ਮੈਗੀ ਬਣਾ ਲਈ ਹੈ, ਕਹਿੰਦਾ ਮੈਂ ਅਰਬੀ ਨਹੀਂ ਖਾਣੀ, ਮੈਂ ਤਾਂ ਮੈਗੀ ਖਾਣੀ ਹੈ। ਅਤੇ ਇਹਦੇ ਪਾਪਾ ਵੀ ਆਪਣੀ ਇੱਕ ਦੋ ਵਾਰੀ ਅਰਬੀ ਲੈ ਚੁੱਕੇ ਨੇ, ਟਰਾਈ ਕਰ ਚੁੱਕੇ ਨੇ। ਅਤੇ ਉਸ ਤੋਂ ਬਾਅਦ ਮੈਂ ਲਾਤੇ ਸੀ ਫੁਲਕੇ ਅਤੇ ਸਰਦਾਰ ਜੀ ਨੂੰ ਵੀ ਰੋਟੀ ਖਵਾਤੀ ਸੀ ਅਤੇ ਫਿਰ ਖਾਧੀ ਆਪਾਂ। ਉਸ ਤੋਂ ਬਾਅਦ ਜਸਨੂਰ ਕਹਿੰਦਾ ਵੀ ਮੈਂ ਮੈਗੀ ਨਾਲ ਰੋਟੀ ਅੱਜ ਨਹੀਂ ਖਾਣੀ। ਇੱਕ ਅੱਧਾ ਫੁਲਕਾ ਵੈਸੇ ਉਹਨੂੰ ਮੈਂ ਖਵਾ ਦਿੰਦੀ ਹੁੰਦੀ ਹਾਂ ਆਪਣੇ ਨਾਲ ਧੱਕੇ ਨਾਲ, ਅਤੇ ਵੈਸੇ ਉਹ ਰੱਜ ਕੇ ਰੋਟੀ ਖਾ ਲੈਂਦਾ ਜਦੋਂ ਉਹਦੀ ਫੇਵਰੇਟ ਸਬਜ਼ੀ ਬਣੀ ਹੋਵੇ। ਅਤੇ ਉਸ ਤੋਂ ਬਾਅਦ ਆਪਾਂ ਕਰੀਦਾ ਇੱਥੇ ਭਾਂਡੇ ਟਿੰਡਿਆਂ ਦਾ ਕਾਰਜਕ੍ਰਮ, ਉਹ ਸਾਫ਼ ਸੁਫ ਕਰਕੇ ਫਿਰ ਕਰੀਦਾ ਸਹਿਜ ਪਾਠ। ਇਹ ਸੀ ਅੱਜ ਦੀ ਵੀਡੀਓ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then bye bye, thank. Video ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਭੁੱਲਿਓ। ਬਹੁਤ ਜਲਦ ਇੱਕ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੁੰਦੇ ਹਾਂ।